ਕਿਰਨਜੋਤ ਖੜੀ ਹੋਈ, ਉਹਦਾ ਸਾਰਿਆਂ ਨੇ ਘੇਰਾ ਪਾ ਕੇ ਮਾਈਕ ਖੋਹ ਲਿਆ, ਉਹਨੂੰ ਧੱਕੇ ਮਾਰੇ। ਫਿਰ ਮੈਂ ਖੜੀ ਹੋ ਕੇ ਕਿਹਾ, ਪ੍ਰਧਾਨ ਜੀ ਦੋ ਮਿੰਟ ਦੇ ਦਿਓ। ਉਹਨਾਂ ਦੋ ਮਿੰਟ ਦਿੱਤੇ, ਪਰ ਇਹਨਾਂ ਨੇ ਨਹੀਂ ਬੋਲਣ ਦਿੱਤਾ, ਧੱਕੇ ਮਾਰ ਕੇ ਪਰੇ ਚਲੇ ਗਏ।
ਵਾਕਆਊਟ ਕਰਕੇ ਆ ਗਏ ਹੋ ਤੁਸੀਂ?
ਅਸੀਂ ਫਿਰ ਕੀ ਕਰੀਏ ਉੱਥੇ?
ਕਿਹਾ ਤੁਹਾਡੇ ਨਾਲ ਬਤਾਲੀ ਜਾਣੇ ਸੀਗੇ, ਇੱਕ ਸੌ ਤੀਹ ਪੱਚੀ ਤੀਹ ਮੈਂਬਰ ਸਾਰੇ ਆਏ ਹੋਏ।
ਉਹ ਸਾਰੇ ਮੈਂਬਰ ਵਿੱਚੋਂ ਤੇ ਨਾਲ ਹੀ ਸੀ, ਸਾਡੇ ਨਾਲ ਹੀ ਸਾਰੇ ਕਹਿੰਦੇ ਹੈ ਤੇ ਗਲਤੀ ਹੋਇਆ ਜੀ, ਹੈ ਤੇ ਗਲਤੀ ਹੋਇਆ। ਆ ਮੁਲਾਜ਼ਮਾਂ ਨੂੰ ਪੁੱਛ ਲਓ ਗਲਤ ਹੈ ਕਿ ਨਹੀਂ ਹੈ। ਮੈਂ ਪ੍ਰਧਾਨ ਨੂੰ ਪੁੱਛਿਆ, ਮੈਂ ਕਿਹਾ ਪ੍ਰਧਾਨ ਜੀ ਦੱਸੋ ਇਹ ਗਲਤ ਹੈ ਕਿ ਨਹੀਂ ਗਲਤ ਹੈ? ਚੁੱਪ ਕਰ ਗਏ।
ਬੀਬੀ ਜੀ, ਕਿਰਨਜੋਤ ਕੌਰ ਨੂੰ ਜੀ ਉਹਨਾਂ ਨੂੰ ਧੱਕੇ ਮਾਰੇ ਗਏ ਨੇ।
ਮੈਂ ਕਿਹਾ ਕਿਰਨਜੋਤ ਨੂੰ ਖੜੀ ਨੂੰ ਉਹਨਾਂ ਨੇ ਮਾਈਕ ਖੋ ਕੇ ਹੋ ਗਏ ਹੋ ਗਏ ਤੇ ਧੱਕੇ ਮਾਰੇ ਤੇ ਬੇਇੱਜ਼ਤੀ ਕੀਤੀ ਸਾਡੀ।
ਲੇਕਿਨ ਇਹੀ ਸ਼੍ਰੋਮਣੀ ਕਮੇਟੀ ਸੀ ਜਿਹੜੀ ਔਰਤਾਂ ਦਾ ਪੂਰਾ ਸਨਮਾਨ ਕਰਦੀ ਸੀ। ਇਹ ਕਿਸ ਤਰੀਕੇ
ਮੋਇਆ ਸਾਰੇ ਇਹਨਾਂ ਕੋਲ ਔਰਤਾਂ ਸਨਮਾਨ ਕਿੱਥੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਲਈ ਬਣੇ, ਸਾਡੇ ਕੀ ਬਣਨਾ ਇਹਨਾਂ ਨੇ?
ਵੀ ਜਿਸ ਤਰ੍ਹਾਂ ਹਰਨਾਮ ਸਿੰਘ ਖਾਲਸਾ ਉਹਨਾਂ ਨੂੰ ਵੀ ਰੋਕ ਲਿੱਤਾ ਗਿਆ ਰਸਤੇ 'ਚ, ਲੱਗਦਾ ਕਿ ਇਹ ਜੈਨੂਅਨ ਲੱਗਾ ਤੁਹਾਨੂੰ? ਕਿਉਂਕਿ ਕੋਈ ਬੰਦਾ ਵੀ ਇਹ ਗੱਲ ਹੂੰ
ਆਹ ਦੇਖੋ ਸਾਡੇ ਦੁਆਲੇ ਕਿਤੇ ਪੁਲਿਸ ਹੋਈ ਹੈ, ਕਹਿੰਦੇ ਤੁਹਾਡੀ ਰਾਖੀ ਲਈ ਆਏ, ਪਰ ਸਾਨੂੰ ਇੱਥੇ ਕੋਈ ਡਾਂਗਾ ਪੈਣ ਹੈ ਨਾ। ਅਸੀਂ ਡਾਂਗਾ ਫੜੀਆਂ ਨਾ ਉਹਨਾਂ ਡਾਂਗਾ ਫੜੀਆਂ, ਇਹਨਾਂ ਨੂੰ ਐਵੇਂ ਚਿੰਤਾ ਲੱਗੀ ਹੈ। ਚਲੋ ਜੀ ਚਲੋ ਜੀ ਚਲੋ। ਮੈਂ ਕਿਹਾ ਤੁਸੀਂ ਕਾਹਤੋਂ ਖੜੇ ਹੋ? ਕਹਿੰਦੇ ਤੁਹਾਡੀ ਸਿਕਿਉਰਿਟੀ ਲਈ। ਮੈਂ ਕਿਹਾ ਸਾਡੀ ਲੋੜ ਹੀ ਨਹੀਂ, ਕਿਸੇ ਦੀ ਕੀ ਹਿੰਮਤ ਹੈ ਸਾਨੂੰ ਕੁਝ ਕਹਿ ਜੇ। ਤਾਂ ਜਾ ਲੰਗਰ ਲੰਗਰ ਖਾਓ ਆਰਾਮ ਨਾਲ ਐਵੇਂ।
ਪਰ ਧੱਕੇ ਵੱਜੇ, ਧੱਕੇ ਵੱਜੇ ਪਰ
ਚਲੋ ਧੱਕੇ ਕੋਈ ਨਹੀਂ ਜੀ, ਇਹ ਪੰਥ ਐਸਾ ਹੀ ਹੈ ਜਿਹੜੇ ਧੱਕੇ ਮਾਰਨ ਜੋਗੇ ਹੀ ਹੈ।
ਰਾਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਬਜਟ ਜਿਹੜਾ ਸੀਗਾ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਬੀਬੀ ਜਗੀਰ ਕੌਰ ਅਤੇ ਜੋ ਨੇ ਉਹਨਾਂ ਵੱਲੋਂ ਇੱਕ ਵਾਕਆਊਟ ਕੀਤਾ ਗਿਆ ਹੈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼। ਲਓ, ਤੁਸੀਂ ਦੇਖ ਸਕਦੇ ਹੋ ਕਿ ਹੁਣ ਬੀਬੀ ਜਗੀਰ ਕੌਰ ਜਿਹੜੇ ਕਿ ਸ਼੍ਰੋਮਣੀ ਕਮੇਟੀ ਸਾਬਕਾ ਪ੍ਰਧਾਨ ਵੀ ਨੇ। ਬੀਬੀ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਨਾਲ ਫਿਰ ਵਾਕਆਊਟ ਜਿਹੜਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਸਭ ਤੋਂ?
ਨਹੀਂ, ਵਾਕਆਊਟ ਨਹੀਂ ਕੀਤਾ। ਦੁੱਖ ਇਹ ਹੋਇਆ ਕਿ ਅਸੀਂ ਸਾਰੀ ਗੱਲ ਸੁਣੀ ਹੈ, ਪੂਰਾ ਅਸੀਂ ਬਜਟ ਸੁਣਿਆ, ਪੂਰਾ ਬਜਟ ਪਾਸ ਕਰਨ ਲਈ ਸਰਬਸੰਮਤੀ ਨਾਲ ਪਾਸ ਕੀਤਾ।
ਜੀ
ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਹਾਨੂੰ ਅਸੀਂ ਬਤਾਲੀਆਂ ਨੇ ਲਿਖ ਕੇ ਦਿੱਤਾ ਸੀ ਮਤਾ, ਤੇ ਕੀ ਉਹ ਏਜੰਡੇ ਵਿੱਚ ਹੈਗਾ?
ਜੀ
ਕਹਿੰਦੇ ਜੀ ਹੈਗਾ।
ਹੂੰ
ਅਸੀਂ ਕਿਹਾ ਠੀਕ ਹੈ ਜੀ, ਤੁਸੀਂ ਮਤੇ ਸ਼ੁਰੂ ਕਰੋ। ਉਹਨਾਂ ਮਤੇ ਸ਼ੁਰੂ ਕੀਤੇ, ਰੂਟੀਨ ਦੇ ਮਤੇ ਪੜ੍ਹ ਦਿੱਤੇ ਪੰਥਕ ਜਿਹੜੇ ਹੁੰਦੇ ਆ। ਉਸ ਤੋਂ ਬਾਅਦ ਇਹਨਾਂ ਨੇ ਮਤਾ ਉਹ ਲਿਆਂਦਾ ਨਹੀਂ।
ਅੱਛਾ ਜੀ।
ਕਿਰਨਜੋਤ ਖੜੀ ਹੋਈ, ਉਹਦਾ ਸਾਰਿਆਂ ਨੇ ਘੇਰਾ ਪਾ ਕੇ ਮਾਈਕ ਖੋਹ ਲਿਆ, ਉਹਨੂੰ ਧੱਕੇ ਮਾਰੇ। ਫਿਰ ਮੈਂ ਖੜੀ ਹੋ ਕੇ ਕਿਹਾ, ਪ੍ਰਧਾਨ ਜੀ ਦੋ ਮਿੰਟ ਦੇ ਦਿਓ। ਉਹਨਾਂ ਦੋ ਮਿੰਟ ਦਿੱਤੇ, ਪਰ ਇਹਨਾਂ ਨੇ ਨਹੀਂ ਬੋਲਣ ਦਿੱਤਾ, ਧੱਕੇ ਮਾਰ ਕੇ ਪਰੇ ਚਲੇ ਗਏ।
ਤੇ ਫਿਰ ਅੱਜ ਹੁਣ ਫਿਰ ਵਾਕਆਊਟ ਕਰਕੇ ਆ ਗਏ ਹੋ ਤੁਸੀਂ?
ਲੇਕਿਨ
ਅਸੀਂ ਫਿਰ ਕੀ ਕਰੀਏ ਉੱਥੇ? ਜੇ ਸਾਡੇ ਅੱਧੇ ਹਾਊਸ ਦੀ ਇੱਜ਼ਤ ਨਹੀਂ ਇਹਨਾਂ ਨੇ ਕੀਤੀ, ਅਸੀਂ ਹੁਣ ਜਨਰਲ ਹਾਊਸ ਸਪੈਸ਼ਲ ਇਹਨਾਂ ਮਤਿਆਂ ਵਾਸਤੇ ਮੰਗਾਂਗੇ। ਨਹੀਂ ਇਹ ਬੁਲਾਉਣਗੇ, ਅਸੀਂ ਆਪਣਾ ਜਨਰਲ ਹਾਊਸ ਆਪ ਬੁਲਾਵਾਂਗੇ।
ਬੀਬੀ ਜੀ, ਜਿਸ ਤਰ੍ਹਾਂ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਪ੍ਰਧਾਨ ਰਹੇ ਹੋ, ਕਦੀ ਇਸ ਤਰ੍ਹਾਂ ਕਦੀ
ਪਰ ਮੈਂਬਰ ਤੇ ਤੁਹਾਡੇ ਕੋਲ ਜ਼ਿਆਦਾ ਫਿਰ ਸੀਗੇ, ਫਿਰ ਵੀ ਬਤਾਲੀ ਮੈਂਬਰ।
ਕਦੀ ਕਦੀ ਗਲਤ ਕੀਤਾ ਹੀ ਨਹੀਂ ਅਸੀਂ।
ਹੋ ਸਕਿਆ ਜੀ? ਜੀ
ਦੱਸ ਦੇਣ ਕਿਹੜਾ ਮਤਾ ਗਲਤ ਹੈ।
ਅੱਛਾ, ਤੁਸੀਂ ਵੀ ਬਤਾਲੀ ਮੈਂਬਰ ਨੇ ਵਿਰੋਧ ਕੀਤਾ ਸੀਗਾ, ਤੁਹਾਡੇ ਨਾਲ ਬਤਾਲੀ ਜਾਣੇ ਸੀਗੇ, ਇੱਕ ਸੌ ਤੀਹ ਪੱਚੀ ਤੀਹ ਮੈਂਬਰ ਸਾਰੇ ਆਏ ਹੋਏ।
ਹੂੰ ਲੇਕਿਨ
ਉਹ ਸਾਰੇ ਮੈਂਬਰ ਵਿੱਚੋਂ ਤੇ ਨਾਲ ਹੀ ਸੀ, ਸਾਡੇ ਨਾਲ ਹੀ ਸਾਰੇ ਕਹਿੰਦੇ ਹੈ ਤੇ ਗਲਤੀ ਹੋਇਆ ਜੀ, ਹੈ ਤੇ ਗਲਤੀ ਹੋਇਆ। ਆ ਮੁਲਾਜ਼ਮਾਂ ਨੂੰ ਪੁੱਛ ਲਓ ਗਲਤ ਹੈ ਕਿ ਨਹੀਂ ਹੈ। ਮੈਂ ਪ੍ਰਧਾਨ ਨੂੰ ਪੁੱਛਿਆ, ਮੈਂ ਕਿਹਾ ਪ੍ਰਧਾਨ ਜੀ ਦੱਸੋ ਇਹ ਗਲਤ ਹੈ ਕਿ ਨਹੀਂ ਗਲਤ ਹੈ?
ਚੁੱਪ ਕਰ ਗਏ। ਮੈਂ ਕਿਹਾ ਘੰਟੇ ਵਾਲੀ ਕੁਰਸੀ ਦੇ ਦੇ।
ਅੱਛਾ ਅੱਛਾ, ਹੁਣ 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 ਅਗਲਾ ਕੀ ਸਟੈਪ ਹੈ ਜੀ ਤੁਹਾਡਾ?
ਅਗਲਾ ਅਸੀਂ ਜਨਰਲ ਹਾਊਸ ਦੀ ਮੰਗ ਕਰਾਂਗੇ ਇਹਨਾਂ ਮਤਿਆਂ ਤੇ ਵਿਚਾਰ ਕਰਨ ਲਈ। ਜੇ ਨਹੀਂ ਬਣਾਉਣਗੇ ਤੇ ਅਸੀਂ ਬੁਲਾਵਾਂਗੇ। ਇਕੱਤੀ ਮੈਂਬਰ ਜਿਹੜੇ ਆ ਹਾਊਸ ਬੁਲਾ ਸਕਦੇ।
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਰਨਜੋਤ ਕੌਰ ਉਹਨਾਂ ਨੂੰ ਧੱਕੇ ਮਾਰੇ,
ਨਹੀਂ, ਘੱਟੋ ਘੱਟ ਇਕੱਤੀ ਮੈਂਬਰ ਜਨਰਲ ਹਾਊਸ ਬੁਲਾ ਸਕਦੇ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਰਨਜੋਤ ਕੌਰ ਉਹਨਾਂ ਨੂੰ ਧੱਕੇ
ਤੇ ਤੁਹਾਡੇ ਨਾਲ ਹੈਗੇ ਨੇ ਇਕੱਤਰ?
ਤੁਹਾਡੇ ਸਾਰੇ ਪੰਜਾਹ ਸੱਠ ਸਾਡੇ ਨਾਲ ਹੀ ਹੈ ਜੀ।
ਮਾਰੇ ਗਏ ਨੇ ਜੀ, ਕਿਰਨਜੋਤ ਕੌਰ ਉਹਨਾਂ ਨੂੰ ਧੱਕੇ ਮਾਰੇ ਗਏ ਨੇ ਜੀ, ਕਿਹਾ ਜੀ
ਤੇ ਤੁਹਾਡਾ ਵੀ ਤੁਹਾਡੀ ਵਿਰੋਧਤਾ, ਫਿਰ ਤੁਹਾਡਾ ਕਿਉਂ ਨਹੀਂ ਮੰਨਿਆ ਗਿਆ?
ਚਲੋ ਜੀ, ਵਿਰੋਧ ਤਾਂ ਬੁਰਛਾਗਰਦੀ ਕਰਨ ਦੇ ਉੱਥੇ, ਹੋਰ ਕੀ ਹੈ? ਅਸੀਂ ਨਹੀਂ ਚਾਹੁੰਦੇ ਗੁਰਦੁਆਰਾ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਜੁਰਿਸ਼।
ਬੀਬੀ ਜੀ, ਅੱਜ ਬੜੀ ਅੱਜ ਬੜੀ ਜਲਦੀ ਬਜਟ ਪੇਸ਼ ਕਰ ਦਿੱਤਾ ਗਿਆ, ਤਾਂ ਤੁਸੀਂ ਯਕਦਮ ਜੀ
ਕੀ ਸਮਝਦੇ?
ਦੇਖੋ, ਬਜਟ ਪਾਸ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਰੂਟੀਨ ਦੇ ਖਰਚੇ ਕਰਨੇ ਹੈ, ਰੂਟੀਨ ਦੇ ਕੰਮ ਕਰਨੇ ਹੈ।
ਜੀ,
ਅਸੀਂ ਕਾਰੋਬਾਰ 'ਚ ਕੋਈ ਨਹੀਂ ਅਸੀਂ ਦਖਲਅੰਦਾਜ਼ੀ ਕੀਤੀ। ਸਰ ਇੱਕੋ ਹੀ ਸੀ ਵੀ ਆਹ ਮਤਾ ਲਿਆਓ ਤੇ ਚਰਚਾ ਕਰੋ। ਜੇ ਮੈਂਬਰ ਵੱਧ ਹੋਣਗੇ ਵੀ ਨਾ ਰੱਦ ਕੀਤੇ ਜਾਣ, ਉਹ ਕਰ ਲਿਓ। ਜੇ ਮੈਂਬਰ ਚਾਹਣਗੇ ਰੱਦ ਕਰੋ ਤੇ ਰੱਦ ਕਰ ਦਿਓ। ਬੋਲਣ ਦੀ ਆਵਾਜ਼ ਤੇ ਕੱਢਣ ਦੀ ਗੱਲ ਕਰੋ।
ਬੀਬੀ ਜੀ, ਕਿਰਨਜੋਤ ਕੌਰ ਨੂੰ ਜੀ ਉਹਨਾਂ ਨੂੰ ਧੱਕੇ ਮਾਰੇ ਗਏ ਨੇ,
ਪਰ ਧੱਕੇ ਵੀ ਮਾਰੇ ਗਏ ਜੀ ਅੰਦਰ,
ਮੈਂ ਕਿਹਾ ਕਿਰਨਜੋਤ ਨੂੰ ਖੜੀ ਨੂੰ ਉਹਨਾਂ ਨੇ ਮਾਈਕ ਖੋ ਗਿਆ, ਉਹ ਗਏ ਹੋ ਗਏ ਤੇ ਧੱਕੇ ਮਾਰੇ ਤੇ ਬੇਇੱਜ਼ਤੀ ਕੀਤੀ ਸਾਡੀ।
ਲੇਕਿਨ ਇਹੀ ਸ਼੍ਰੋਮਣੀ ਕਮੇਟੀ ਸੀ ਜਿਹੜੀ ਔਰਤਾਂ ਦਾ ਪੂਰਾ ਸਨਮਾਨ ਕਰਦੀ ਸੀ।
ਪਰ ਕਿਉਂ
ਇਹ ਕਿਸ ਤਰੀਕੇ?
ਮੋਇਆ ਸਾਰੇ ਇਹਨਾਂ ਕੋਲ ਔਰਤਾਂ ਸਨਮਾਨ ਕਿੱਥੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਲਈ ਬਣੇ, ਸਾਡੇ ਕੀ ਬਣਨਾ ਇਹਨਾਂ ਨੇ?
ਨਹੀਂ? ਪਰ ਅਕਸਰ ਗੱਲ ਤਾਂ ਕਰਦੇ ਆ ਜੀ, ਸਰਵੋੱਚ ਸੰਸਥਾ ਆ, ਲੇਕਿਨ ਇਸ ਤਰ੍ਹਾਂ ਦੇ ਨਾਲ।
ਕਹਿੰਦੇ ਹੀ ਹੈ ਜੀ, ਕਹਿੰਦੇ ਹੀ ਹੈ, ਕਰਦੇ ਨਹੀਂ ਹੈ, ਕਿਉਂਕਿ ਇਹੀ ਨਿਯਮ ਤੋੜਦੇ ਹੈ। ਜੇ ਸ਼੍ਰੋਮਣੀ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੂਗੀ, ਸ਼੍ਰੋਮਣੀ ਕਮੇਟੀ ਹੀ ਐਕਟ ਨੂੰ ਨਹੀਂ ਮੰਨੇਗੀ, ਸ਼੍ਰੋਮਣੀ ਕਮੇਟੀ ਹੀ ਸਾਡੀ ਮਰਿਆਦਾ ਨੂੰ ਤੋੜੇਗੀ, ਤੇ ਫਿਰ ਮੰਨੇਗਾ ਕੌਣ?
ਬੀਬੀ, ਤੁਸੀਂ ਵੀ ਪ੍ਰਧਾਨ ਰਹੇ ਹੋ, ਕੀ ਉਦੋਂ ਵੀ ਏਦਾਂ ਸਤਿਕਾਰ ਹੁੰਦਾ ਸੀਗਾ?
ਦੇਖੋ ਜੀ, ਆਪਾਂ ਕਦੀ ਗਲਤ ਮਤੇ ਪਾਏ ਨਹੀਂ। ਜੇ ਕੋਈ ਹੁੰਦਾ ਸੀ ਇਹਦੇ ਸੁਣਾਓ ਕਿਹੜੀ ਗੱਲ ਹੈ, ਉਹਦਾ ਕੋਈ ਠੀਕ ਹੈ, ਛੋਟੀ ਛੋਟੀਆਂ ਗੱਲਾਂ ਤੇ ਹੋ ਜਾਂਦਾ ਸੀ, ਪਰ ਕਦੀ ਕਿਸੇ ਨੇ ਗਲਤੀ ਅਸੀਂ ਕੀਤੀ ਨਹੀਂ ਸੀ। ਇਹ ਤਾਂ ਐਡਾ ਵੱਡਾ ਸਾਡਾ ਸਰਵਉੱਚਤਾ ਦੀ ਗੱਲ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਇਹ ਤਾਂ ਮਾਨ ਮਰਿਆਦਾ ਦੀ ਗੱਲ ਹੈ, ਇਹ ਤਾਂ ਮਹਾਨ ਪਦਵੀਆਂ ਦੀ ਕਿਰਦਾਰ ਕੁਸ਼ੀ ਜੋ ਕੀਤੀ ਹੈ, ਉਹਦੀ ਉਹਦੀ ਸਾਡੀ ਮੰਗ ਸੀ ਕਿ ਉਹ ਰੱਦ ਕੀਤੇ ਜਾਣ। ਤੇ ਜੇ ਇਹਨਾਂ ਨੇ ਕਿਹਾ ਵਿਧੀ ਵਿਧਾਨ ਬਣਾਵਾਂਗੇ, ਤੇ ਜਿਹੜੇ ਬੈਠੇ ਸੀ ਪਹਿਲਾਂ ਉਹਨਾਂ ਦੀ ਤੇ ਇੱਜ਼ਤ ਬਰਕਰਾਰ ਕਰ ਲੈਣ।
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਹਰਨਾਮ ਸਿੰਘ ਖਾਲਸਾ ਉਹਨਾਂ ਨੂੰ ਵੀ ਰੋਕ ਲਿੱਤਾ ਗਿਆ ਰਸਤੇ 'ਚ, ਲੱਗਦਾ ਕਿ ਇਹ ਜੈਨੂਅਨ ਲੱਗਾ ਤੁਹਾਨੂੰ? ਕਿਉਂਕਿ ਕੋਈ ਬੰਦਾ ਵੀ ਇਹ ਗੱਲ ਹੂੰ
ਆਹ ਦੇਖੋ ਸਾਡੇ ਦੁਆਲੇ ਕਿੱਦਾਂ ਪੁਲਿਸ ਹੋਈ ਹੈ। ਕਹਿੰਦੇ ਤੁਹਾਡੀ ਰਾਖੀ ਲਈ ਆਏ, ਪਰ ਸਾਨੂੰ ਇੱਥੇ ਕੋਈ ਡਾਂਗਾ ਪੈਣ ਹੈ ਨਾ।
ਹੂੰ
ਅਸੀਂ ਡਾਂਗਾ ਫੜੀਆਂ ਨਾ ਉਹਨਾਂ ਡਾਂਗਾ ਫੜੀਆਂ। ਇਹਨਾਂ ਨੂੰ ਐਵੇਂ ਚਿੰਤਾ ਲੱਗੀ ਹੈ। ਚਲੋ ਜੀ, ਚਲੋ ਜੀ, ਚਲੋ। ਮੈਂ ਕਿਹਾ ਤੁਸੀਂ ਕਾਹਤੋਂ ਖੜੇ ਹੋ? ਕਹਿੰਦੇ ਤੁਹਾਡੀ ਸਿਕਿਉਰਿਟੀ ਲਈ। ਮੈਂ ਕਿਹਾ ਸਾਡੀ ਲੋੜ ਹੀ ਨਹੀਂ।
ਹੂੰ
ਕਿਸੇ ਦੀ ਕੀ ਹਿੰਮਤ ਹੈ ਸਾਨੂੰ ਕੁਝ ਕਹਿ ਜੇ? ਉਹ ਠੀਕ ਹੈ ਕਿ ਉਹ ਨਹੀਂ ਬੋਲਣ ਦਿੰਦੇ, ਉਹ ਗੱਲ ਵੱਖਰੀ ਹੈ, ਬੁਰਸ਼ਾਗਰਦੀ ਕਰਨੀ ਹੈ, ਪਰ ਇੱਥੇ ਕਿਸੇ ਦੀ ਹਿੰਮਤ ਹੈ ਕਿ ਸਾਨੂੰ ਕੁਝ ਕਹਿ ਜੇ?
ਉਹ ਨਹੀਂ, ਮੈਂ ਤਾਂ ਕਿਹਾ ਭਾਈਆਂ ਨੂੰ, ਮੈਂ ਕਿਹਾ ਸਾਡੇ ਨਾਲ ਹੁਣ
ਆਹ
ਪਰ ਧੱਕੇ
ਗੱਡੀ
ਜਾ ਲੰਗਰ ਲੰਗਰ ਖਾਓ ਆਰਾਮ ਨਾਲ ਐਵੇਂ।
ਵੱਜੇ, ਕਿੰਨੀ ਕੁ ਮਾੜੀ ਗੱਲ ਹੈ ਧੱਕੇ
ਸਿਕਿਉਰਿਟੀ ਸਾਡੇ ਨਾਲ।
ਚਲੋ ਧੱਕੇ ਕੋਈ ਨਹੀਂ ਜੀ, ਇਹ ਪੰਥ ਐਸਾ ਹੀ ਹੈ ਜਿਹੜੇ ਧੱਕੇ ਮਾਰਨ ਜੋਗੇ ਹੀ ਹੈ।
ਵੱਜੇ, ਪਰ ਏਦਾਂ
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਸਨ ਬੀਬੀ ਜਗੀਰ ਕੌਰ, ਜਿਨ੍ਹਾਂ ਵੱਲੋਂ ਜਿਹੜਾ ਹੈ ਜ਼ਰੂਰ ਇਸ ਜਗ੍ਹਾ ਦਾ ਵਾਕਆਊਟ ਜਿਹੜਾ ਹੈ ਉਹ ਕੀਤਾ ਗਿਆ ਔਰ ਕਿਹਾ ਗਿਆ ਕਿ ਬੀਬੀ ਬੀਬੀ ਕਿਰਨਜੋਤ ਕੌਰ ਵੱਲੋਂ ਨੂੰ ਜਿਹੜਾ ਧੱਕੇ ਜਿਹੜੇ ਨੇ ਉਹ ਵੀ ਮਾਰੇ ਗਏ ਨੇ। ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਜ਼ਰੂਰ ਅੱਜ ਜੋ ਸ਼੍ਰੋਮਣੀ ਕਮੇਟੀ ਦਾ ਬਜਟ ਸੀਗਾ ਉਸ ਨੂੰ ਲੈ ਕੇ ਜ਼ਰੂਰ ਚਿੰਤਾ ਬਜਾਈ ਹੈ ਬਣਦੀ ਹੋਈ ਨਜ਼ਰ ਆਈ। ਲੇਕਿਨ ਦੂਸਰੇ ਪਾਸੇ ਬੀਬੀ ਜਗੀਰ ਕੌਰ ਹੋਣਾ ਵੱਲੋਂ ਵੀ ਜਿਹੜੀ ਹੈ ਉਹ ਵਾਕਆਊਟ ਜਿਹੜਾ ਹੈ ਉਹ ਕੀਤਾ ਗਿਆ ਤੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜੋ ਜਦੋਂ ਕਿਰਨਜੋਤ ਕੌਰ ਆਪਣੀ ਆਵਾਜ਼ ਕ- ਚੁੱਕਣ ਦੀ ਗੱਲ ਕਰ ਰਹੇ ਸੀ, ਉਸ ਵੇਲੇ ਉਹਨਾਂ ਦੇ ਮਾਈਕ ਤੱਕ ਖੋਏ ਗਏ ਅਤੇ ਨਾਲ ਹੀ ਮਾਈਕ ਖੋਹਣ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਧੱਕੇ ਤੱਕ ਜਿਹੜੇ ਉਹ ਮਾਰੇ ਗਏ। ਹੁਣ ਵੇਖਣਾ ਹੋਵੇਗਾ ਕਿ ਸਰਕਾਰਾਂ ਦੇ ਵਿੱਚ ਦਬਾਅ ਹੇਠ ਆ ਕੇ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਜਿਸ ਤਰ੍ਹਾਂ ਦੇ ਅ, ਕਦਮ ਚੁੱਕੇ ਜਾ ਰਹੇ ਨੇ, ਕਿ ਉਸ ਤਰ੍ਹਾਂ ਦੇ ਕਦਮ ਜਿਹੜੇ ਚੁੱਕੇ ਜਾ ਸਕਦੇ ਨੇ। ਲੇਕਿਨ ਬੀਬੀ ਜਗੀਰ ਕੌਰ ਉਹਨਾਂ ਦਾ ਕਹਿਣਾ ਹੈ ਕਿ ਔਰਤਾਂ ਦਾ ਕਿਸੇ ਵੀ ਤਰ੍ਹਾਂ ਦਾ ਸਤਿਕਾਰ ਜਿਹੜਾ ਹੈ ਉਹ ਨਹੀਂ ਕੀਤਾ ਜਾ ਰਿਹਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, Punjabi lok channel, ਅੰਮ੍ਰਿਤਸਰ ਸਾਹਿਬ।